ਸਵਾਗਤ ਹੈ ਦੋਸਤੋ ਤੁਹਾਡੇ ਆਪਣੇ ਚੈਨਲ Sadi Dharti Sade Lok। ਮੈਂ ਤੁਹਾਡਾ ਆਪਣਾ ਦੋਸਤ ਹਰਨੇਕ ਸਿੰਘ ਭੁੱਲਰ ਔਰ ਅਸੀਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਸਮਾਜ ਨੂੰ ਸੇਧ ਦੇਣ ਵਾਲੀਆਂ ਵੀਡੀਓ ਸਟੋਰੀ ਕਰਦੇ ਰਹਿੰਦੇ ਹਾਂ। ਸੋ ਸਾਡੇ ਨਾਲ ਅੱਜ ਭਾਈ ਸਾਹਿਬ ਜੀ ਗੁਰਦੀਪ ਸਿੰਘ ਵੜਵਾਲ ਜੀ ਮੌਜੂਦ ਨੇ। ਇਹਨਾਂ ਕੋਲ ਅਸੀਂ ਦਿੱਲੀ ਆਏ ਹਾਂ, ਇਹਨਾਂ ਦੇ ਨਿਵਾਸ ਦੇ ਵਿੱਚ। ਅਸੀਂ ਇਹਨਾਂ ਦੇ ਜਿਹੜਾ ਜੀਵਨ ਗਾਥਾ ਹੈ, ਜੀਵਨ ਦੀਆਂ ਜਿਹੜੀਆਂ ਤੰਗ ਦਿਲੀਆਂ ਤੋਂ ਲੈ ਕੇ ਜਿਹੜਾ ਇੱਕ ਵੱਡੀ ਜਿਹੜੀ ਸਕਸੈਸ ਸਟੋਰੀ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸੋ ਭਾਈ ਸਾਹਿਬ ਜੀ, ਪਹਿਲਾ ਮੇਰਾ ਸਵਾਲ ਹੈ, ਚੈਨਲ ਤੇ ਸਵਾਗਤ ਹੈ ਤੁਹਾਡਾ ਖਾਸ ਤੌਰ ਤੇ। ਜਿਹੜਾ ਮੇਰਾ ਪਹਿਲਾ ਸਵਾਲ ਹੈ ਕਿ ਗੱਡਿਆਂ ਤੋਂ ਲੈ ਕੇ ਹਵਾਈ ਜਹਾਜ਼ਾਂ ਦਾ ਸਫ਼ਰ ਤੁਹਾਡਾ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਜਨਮ ਜਿਹੜਾ ਰਹਿਮੇ ਸ਼ਾਹ ਬੋਦਲੇ, ਤਹਿਸੀਲ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ ਵਿੱਚ ਹੋਇਆ, ਜਿਹੜਾ ਕਿ ਇੱਕ ਬਹੁਤ ਹੀ ਪਿਛੜਿਆ ਇਲਾਕਾ ਹੁਣ ਵੀ ਮੰਨਿਆ ਜਾਂਦਾ, ਪਰ ਪਹਿਲੇ ਤਾਂ ਬਹੁਤ ਹੀ ਪਿਛੜਿਆ ਸੀ। ਤੇ ਉੱਥੇ ਬੱਸਾਂ ਵੀ ਨਹੀਂ ਜਾਂਦੀਆਂ ਸੀ, 4 ਘੰਟੇ ਬਾਅਦ ਇੱਕ ਦਿਨ ਵਿੱਚ ਇੱਕ ਦੋ ਬੱਸ ਚਲੀ ਗਈ। ਤੇ ਜੋ ਵੀ ਸਫ਼ਰ ਕਰਦੇ ਸੀ, ਖੇਤਾਂ ਦੇ ਵਿੱਚ ਜਾਂ ਮੰਡੀ 'ਚ ਕੋਈ ਅਨਾਜ ਲਿਜਾਣਾ ਤਾਂ ਗੱਡਿਆਂ 'ਚ ਹੀ ਮੈਂ ਖੁਦ ਜਾਂਦਾ ਸੀ। ਔਰ ਹਾਈ ਸਕੂਲ ਜਦੋਂ ਜਲਾਲਾਬਾਦ ਜਾਂਦਾ ਸੀ ਤਾਂ ਵੀ ਟਾਂਗੇ ਤੇ ਜਾਣਾ ਜਾਂ ਗੱਡੇ ਤੇ ਬੈਠ ਕੇ ਆ ਜਾਣਾ। ਤੋ ਜਦੋਂ ਮੇਰੀ ਨੌਕਰੀ 1970 ਦੇ ਵਿੱਚ ਲੱਗੀ, 15 ਅਗਸਤ 1970 ਵਿੱਚ ਮੈਂ ਦਿੱਲੀ ਆਣਾ ਸੀ, ਤਾਂ ਵੀ ਮੇਰੇ ਘਰ ਵਾਲੇ ਜਿਹੜੇ ਨੇ ਸਾਰੇ ਜੀ, ਜਿੰਨੇ ਮੇਰੇ ਅੱਠ ਨੌ ਭੈਣ ਭਰਾ ਸੀ, ਭਤੀਜੇ ਸੀ, ਸਾਰੇ ਮੈਨੂੰ ਬੱਸ ਅੱਡੇ ਤੇ ਛੱਡਣ ਗੱਡੇ ਤੇ ਹੀ ਗਏ ਸੀਗੇ। ਤੇ ਉੱਥੋਂ ਫਿਰ ਮੈਂ ਬੱਸ ਪਕੜ ਕੇ ਫਿਰੋਜ਼ਪੁਰ ਆਇਆ, ਫਿਰੋਜ਼ਪੁਰ ਤੋਂ ਫਿਰ ਟ੍ਰੇਨ ਪਹਿਲੀ ਵਾਰ ਬੈਠ ਕੇ ਮੈਂ ਦਿੱਲੀ ਆਇਆ। ਤੇ ਉਸ ਤੋਂ ਬਾਅਦ ਮੈਂ ਜੋ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦੇ ਅੱਠ ਅੱਠ ਵੱਖ ਇਮਤਿਹਾਨ ਪਾਸ ਕਰਕੇ, ਲਾਸਟ 'ਚ ਸਿਵਲ ਸਰਵਿਸ ਦਾ ਇਮਤਿਹਾਨ ਪਾਸ ਕਰਕੇ ਫੋਰਨ ਸਰਵਿਸ ਤੇ ਲੱਗਿਆ। ਤਾਂ ਫਿਰ ਮੈਂ ਕਈ ਮੁਲਕਾਂ 'ਚ ਗਿਆ, ਹਵਾਈ ਜਹਾਜ਼ 'ਚ, ਫਸਟ ਕਲਾਸ 'ਚ, ਫਾਈਵ ਸਟਾਰ ਹੋਟਲ 'ਚ ਹੀ ਠਹਿਰਨਾ ਗੌਰਮੈਂਟ ਵੱਲੋਂ। ਤਾਂ ਫਿਰ ਉੱਥੇ ਹਰ 15 ਦਿਨਾਂ ਬਾਅਦ ਹਵਾਈ ਜਹਾਜ਼ 'ਚ ਹੀ ਕਿਤੇ ਨਾ ਕਿਤੇ ਜਾਣਾ ਪੈਂਦਾ ਸੀ। ਤਾਂ ਇੱਕ ਤਰ੍ਹਾਂ ਜਿਹੜਾ ਹਵਾਈ ਜਹਾਜ਼ ਦਾ ਸਫ਼ਰ ਸੀ, ਉਹ ਗੱਡਿਆਂ ਵਾਲਾ ਤੇ ਵੀ ਯਾਦ ਆਉਂਦਾ ਸੀ, ਗੱਡਿਆਂ ਦੀ ਤਰ੍ਹਾਂ ਹੀ ਹੋ ਗਿਆ ਸੀਗਾ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਗੱਡਿਆਂ ਤੋਂ ਲੈ ਕੇ ਹਵਾਈ ਜਹਾਜ਼ ਦਾ ਸਫ਼ਰ ਤੁਸੀਂ ਕੀਤੇ, ਵੱਖ-ਵੱਖ ਮੁਲਕਾਂ ਦੇ ਵਿੱਚ ਗਏ, ਇਮਤਿਹਾਨ UPSC ਦੇ ਤੁਸੀਂ ਅੱਠ ਐਗਜ਼ਾਮ ਜਿਹੜੇ ਪਾਸ ਕੀਤੇ, ਉਸ ਤੋਂ ਬਾਅਦ ਸਰਵਿਸ ਕੀਤੀ, ਵੱਖ-ਵੱਖ ਦੇਸ਼ਾਂ ਦੇ ਵਿੱਚ ਗਏ। ਹਾਂਜੀ। ਇਸ ਤੋਂ ਅੱਗੇ ਮੇਰਾ ਸਵਾਲ ਇਹ ਵੀ ਜਿਹੜਾ ਸਮਾਜ ਦੇ ਵਿੱਚ ਤੁਸੀਂ ਜਿਹੜਾ ਇੱਕ ਬਹੁਤ ਨੁਮਾਇੰਦਗੀ ਕੀਤੀ ਹੈ ਆਪਣੀ ਬਰਾਦਰੀ ਦੀ, ਕਹਿ ਸਕਦੇ ਆਪਾਂ, ਸਮਾਜ ਦੇ ਵਿੱਚ ਪ੍ਰਤੀਨਿਧਤਾ ਕੀਤੀ, ਉਹਦੀਆਂ ਤੁਸੀਂ ਕਿਸ ਤਰ੍ਹਾਂ ਦੀਆਂ ਪ੍ਰਾਪਤੀਆਂ ਰਹੀਆਂ ਤੁਹਾਡੇ ਜਿਹੜੇ ਸਮਾਜ ਨੂੰ ਲੈ ਕੇ ਤੁਹਾਡੇ?
ਨਾ, ਸਮਾਜ ਦੇ ਪ੍ਰਤੀ ਬਹੁਤ ਵੱਡੀ ਪ੍ਰਾਪਤੀ ਹੋਈ ਹੈ। ਪਹਿਲੇ ਜਦੋਂ ਮੈਂ ਆਇਆ ਸੀ ਤਾਂ ਸਾਨੂੰ ਇੰਨੀ ਸਮਝ ਨਹੀਂ ਸੀ।
ਸਾਡੇ ਕਿਉਂਕਿ ਬਜ਼ੁਰਗ ਵੀ ਅਨਪੜ੍ਹ ਹੁੰਦੇ ਸੀ ਤੇ ਹੌਲੀ ਹੌਲੀ ਜਦੋਂ ਅਸੀਂ ਮਿਹਨਤ ਕਰੀ, ਸਾਨੂੰ ਸਮਝ ਆਈ ਵੀ ਇਹ ਅਨੁਸੂਚਿਤ ਜਾਤੀ ਦਾ ਹੱਕ ਸਮਾਜ ਦਾ ਕਿਸ ਤਰ੍ਹਾਂ ਲੈਣਾ ਹੈ। ਤਾਂ ਸਾਨੂੰ ਸਾਰਾ ਸਬੂਤਾਂ ਦਾ, ਸਾਰੇ ਲਾਇਬ੍ਰੇਰੀ 'ਚ ਬੈਠ ਕੇ, ਮੇਰੇ ਨਾਲ ਹੋਰ ਵੀ ਸਾਥੀ ਸੀਗੇ ਬਰਾਦਰੀ ਦੇ, ਜਿਹੜੇ PhD ਇੱਥੇ ਕਰਦੇ ਸੀ, ਤੇ ਉਹਨਾਂ ਨਾਲ ਮਿਲ ਕੇ ਫਿਰ ਅਸੀਂ ਇਹ ਕੰਮ ਤਾਂ ਬਹੁਤ ਵੱਡਾ ਮੁਸ਼ਕਲ ਸੀਗਾ, ਕੋਈ ਔਕੜਾਂ ਵੀ ਬਹੁਤ ਸੀਗੀਆਂ, ਵਿਰੋਧ ਵਿੱਚ ਵੀ ਬਹੁਤ ਲੋਕ, ਸਮਾਜ, ਬੜੇ ਵੱਡੇ ਰਾਜਨੀਤਿਕ ਇਸ ਦੇ ਬਰਖਲਾਫ ਸੀ। ਫਿਰ ਵੀ ਅਸੀਂ ਮਿਹਨਤ ਕਰਕੇ ਤੇ ਉਸ ਨੂੰ, ਕਿਉਂਕਿ ਮੈਂ ਸੈਂਟਰ ਸੈਕਟਰੀਏਟ ਵਿੱਚ ਸੀਗਾ, ਪ੍ਰਧਾਨ ਮੰਤਰੀ ਦਫ਼ਤਰ ਵਿੱਚ ਵੀ ਮੇਰੇ ਲਿੰਕ ਸੀਗੇ ਤੇ ਪ੍ਰਧਾਨ ਮੰਤਰੀ ਉੱਥੇ ਜਰਮਨੀ 'ਚ ਵੀ ਆਏ ਸੀਗੇ ਤੇ ਸਾਰਿਆਂ ਨਾਲ ਲਿੰਕ ਹੋਣ ਕਰਕੇ ਇਹਨੂੰ ਪ੍ਰਾਪਤੀ ਕਰੀ ਔਰ ਸਾਨੂੰ ਇਹਨੂੰ ਬਹੁਤ ਵੱਡਾ ਸੰਘਰਸ਼ ਨਹੀਂ ਕਰਨਾ ਪਿਆ ਤਾਂ ਕਿ ਅਸੀਂ ਬੱਸਾਂ ਸਾੜੀਆਂ ਹੋਣ ਜਾਂ ਕੋਈ ਧਰਨੇ ਰੱਖੇ ਹੋਣ ਜਾਂ ਕੋਈ ਮਰਨ ਵਰਤ ਰੱਖੇ ਹੋਣ। ਐਸੀ ਕਾਗਜ਼ੀ ਕਾਰਵਾਈ ਦੇ ਮੁਤਾਬਕ ਹੀ ਉਸ ਨੂੰ, ਉਸ ਹੱਕ ਨੂੰ ਪ੍ਰਾਪਤ ਕੀਤਾ।
ਭਾਈ ਸਾਹਿਬ ਜੀ, ਆਪਣਾ ਗੁਰਦੀਪ ਸਿੰਘ ਵੜਵਾਲ ਜੀ, ਜਿਸ ਤਰ੍ਹਾਂ ਤੁਸੀਂ ਪ੍ਰਾਪਤੀ ਕੀਤੀ ਹੈ ਜੀ, ਐਜੂਕੇਸ਼ਨ ਤੁਹਾਡਾ ਸਫ਼ਰ ਵੀ ਬਹੁਤ ਵਧੀਆ ਰਿਹਾ, ਚੰਗੀ ਪ੍ਰਾਪਤੀ ਕੀਤੀ। ਬਾਹਰਲੇ ਮੁਲਕਾਂ ਦੇ ਵਿੱਚ ਤੁਸੀਂ ਰਾਜਦੂਤ ਦੀ ਨੌਕਰੀ ਕੀਤੀ, ਵੱਖ-ਵੱਖ ਦੇਸ਼ਾਂ ਦੇ ਵਿੱਚ ਗਏ। ਇਸ ਸਾਰੀ ਪ੍ਰਾਪਤੀ ਪਿੱਛੇ ਤੁਸੀਂ ਕਿਸ ਦਾ ਹੱਥ ਮੰਨਦੇ ਹੋ? ਵਾਹਿਗੁਰੂ ਪਰਮਾਤਮਾ ਦਾ, ਪਰਿਵਾਰ ਦਾ ਜਾਂ ਕਿਸ ਤਰ੍ਹਾਂ ਕੋਈ ਜਿਹੜੇ ਦੋਸਤ ਹੈਗੇ, ਕਿਹਨਾਂ ਦਾ ਤੁਸੀਂ ਹੱਥ ਮੰਨਦੇ ਜੀ?
ਨਹੀਂ, ਵਾਹਿਗੁਰੂ ਦੀ ਤਾਂ ਕਿਰਪਾ ਰਹੀ ਹੈ ਸ਼ੁਰੂ ਤੋਂ, ਕਿਉਂਕਿ ਇੰਨੇ ਪਿਛੜੇ ਏਰੀਏ 'ਚ ਆ ਕੇ ਇੱਕ ਛੋਟਾ ਜਿਹਾ ਇਮਤਿਹਾਨ ਪਾਸ ਕਰਨਾ, ਸੈਂਟਰ ਦੀ ਨੌਕਰੀ ਕਰਨਾ ਆਲ ਇੰਡੀਆ ਦੀ, ਬੜਾ ਔਖਾ ਹੈ। ਤੇ ਮੈਂ ਤਾਂ ਇੱਕ ਅੱਠ ਇਮਤਿਹਾਨ ਲਗਾਤਾਰ ਹੀ ਪਾਸ ਕਰ ਦਿੱਤੇ। ਤੇ ਔਰ ਦੂਸਰਾ ਮਿਹਨਤ ਤਾਂ ਬਹੁਤ ਕਰੀ, ਜਦ ਕਿ ਮੈਨੂੰ ਸ਼ਰਮ ਆਉਂਦੀ ਸੀ, ਮੈਂ ਪੜ੍ਹਾਈ 'ਚ ਸ਼ੁਰੂ 'ਚ ਕਮਜ਼ੋਰ ਸੀ, ਫਿਰ ਮਿਹਨਤ ਤਾਂ ਕਰੀ ਲਗਾਤਾਰ। ਲੇਕਿਨ ਇੱਕ ਕਿੱਸਾ ਮੈਨੂੰ ਯਾਦ ਆਉਂਦਾ ਹੈ ਕਿ ਇਹ ਜਨਕਪੁਰੀ ਤੁਸੀਂ ਜਿੱਥੇ ਉਤਰੇ, ਇੱਥੇ ਸਕੂਲ ਸੀਗਾ 12ਵੀਂ ਦਾ, ਤੇ ਮੇਰਾ UPSC ਦਾ ਇੱਕ ਸੈਂਟਰ ਇੱਥੋਂ ਦਾ ਹੀ ਪੈ ਗਿਆ ਸੀਗਾ। ਤੇ ਮੈਂ ਕਿਹਾ ਵੀ ਚਲੇ ਜਾਣਾ, ਕਿਤਾਬਾਂ ਮੈਂ ਲੈ ਲਈਆਂ, ਉਹਨੂੰ ਖੋਲ੍ਹ ਕੇ ਵੀ ਨਹੀਂ ਦੇਖਿਆ, ਖੋਲ੍ਹ ਕੇ ਨਹੀਂ ਦੇਖਿਆ। ਔਰ ਮੈਂ ਕਿਹਾ ਕਿਹੜਾ ਪਾਸ ਹੋਣਾ, ਤੇ ਮੈਂ ਇੱਥੇ ਸੌਂ ਗਿਆ। ਸਵੇਰੇ 10 ਵਜੇ ਪੇਪਰ ਸ਼ੁਰੂ ਹੋਣਾ ਸੀ, ਮੈਨੂੰ ਸਾਈਕਲ ਤੇ ਜਾਣਾ ਸੀ, ਨੀਂਦ ਆ ਗਈ ਤੇ ਮੈਂ ਉੱਠਿਆ, ਅੱਧਾ ਘੰਟਾ ਲੇਟ ਹੋ ਗਿਆ, 10:30 ਵਜੇ ਪਹੁੰਚਿਆ ਉੱਥੇ, ਤਾਂ ਉਹ ਕਹਿੰਦੇ ਪੇਪਰ ਸ਼ੁਰੂ ਹੋ ਗਿਆ, ਹੁਣ ਨਹੀਂ ਤੂੰ ਜਾ ਸਕਦਾ। ਮੈਂ ਕਿਹਾ ਠੀਕ ਹੈ, ਮੈਂ ਆਰਾਮ ਕਰਦਾ, ਘਰ ਛੁੱਟੀ ਮਿਲੀ ਹੋਈ ਸੀ। ਅੱਛਾ। ਤਾਂ ਫਿਰ ਉਹ ਕਹਿੰਦੇ ਕੋਈ ਪੇਪਰ ਦੇਣ ਬਾਹਰ ਨਹੀਂ ਨਿਕਲਿਆ, ਤਾਂ ਫਿਰ ਆ ਜਾ। ਮੈਂ ਜ਼ਬਰਦਸਤੀ ਨਾਲ ਅੱਧਾ ਘੰਟਾ ਮੈਂ ਲੇਟ ਅੰਦਰ ਵੜਿਆ ਤੇ ਕੁਝ ਕੁਐਸਚਨ ਮੈਂ ਪੜ੍ਹੇ ਵੀ ਨਹੀਂ ਸੀ ਘਰੇ, ਲੇਕਿਨ ਉਹਦੇ ਚ ਮੈਂ ਨਾ ਸਾਰੇ ਇੰਡੀਆ 'ਚ ਤੀਜੇ ਨੰਬਰ 'ਚ ਆ ਗਿਆ, ਫਸਟ ਆਇਆ। ਇਹ ਤਾਂ ਪਰਮਾਤਮਾ ਦੀ ਦੇਣ, ਜਦੋਂ ਮੈਂ ਇੱਕ ਇਮਤਿਹਾਨ ਦੇ ਸੈਂਟਰ 'ਚ ਲੇਟ ਜਾ ਰਿਹਾ, ਘਰੇ ਪੜ੍ਹ ਵੀ ਨਹੀਂ ਰਿਹਾ। ਪਹਿਲੇ ਦੀ ਪੜ੍ਹਾਈ ਸੀ ਕਿ ਉਹ ਕੰਮ ਆਈ ਹੈ, ਲੇਕਿਨ ਉਸ ਵਕਤ ਦੀ ਤਾਂ ਮੇਰਾ ਤਾਂ ਜਾਣ ਬੈਠਣ ਦਾ ਇਰਾਦਾ ਹੀ ਨਹੀਂ ਸੀਗਾ ਉਸ ਇਮਤਿਹਾਨ, ਲੇਕਿਨ ਉਹਦੇ 'ਚ ਪਾਸ ਹੋ ਕੇ ਤਾਂ ਮੈਂ ਵੱਡੀ ਨੌਕਰੀ ਪ੍ਰਾਪਤ ਕੀਤੀ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਹੁਣ ਦਿੱਲੀ ਦੇ ਵਿੱਚ ਬੈਠੇ ਹੋ, ਇੱਥੇ ਤੁਹਾਡੀ ਰਿਹਾਇਸ਼ ਹੈਗੀ ਹੈ, ਤੇ ਫਾਜ਼ਿਲਕਾ ਆਪਾਂ ਗੱਲ ਕਰਦੇ ਹਾਂ, 450, 500 ਕਿਲੋਮੀਟਰ ਹੈਗਾ, ਪਛੜਾ ਏਰੀਆ ਹੈਗਾ, ਹਾਲੇ ਵੀ ਇਸ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਨੂੰ ਜਾਂ ਫਾਜ਼ਿਲਕਾ ਜ਼ਿਲ੍ਹੇ ਨੂੰ ਪਛੜਿਆ ਮੰਨਿਆ ਜਾਂਦਾ। ਹਾਂਜੀ। ਤੁਸੀਂ ਉਸ ਇਲਾਕੇ ਨਾਲ ਹੁਣ ਵੀ ਜੁੜੇ ਹੋਏ ਹੋ ਆਪਣੇ ਯਾਰਾਂ ਦੋਸਤਾਂ ਦੇ ਨਾਲ ਜਾਂ ਕਿਸ ਤਰ੍ਹਾਂ ਜੀ ਹੁਣ?
ਹਾਂਜੀ, ਉਹਨਾਂ ਨਾਲ ਜੁੜੇ ਹੋਏ, ਸ਼ੁਰੂ 'ਚ ਜੁੜੇ। ਇੱਥੇ ਮੈਂ ਇੱਕ ਮਕਾਨ ਸਸਤੇ ਮਿਲਦੇ ਸੀ, ਕਿਰਾਏ ਤੇ ਲੈ ਕੇ ਤਿੰਨ ਚਾਰ ਬੱਚੇ ਹਮੇਸ਼ਾ ਹੀ ਮੇਰੇ ਕੋਲ ਰਹਿੰਦੇ ਸੀ, ਜਿਨ੍ਹਾਂ ਨੂੰ ਮੈਂ ਐਤਵਾਰ ਤੇ ਸ਼ਨੀਚਰਵਾਰ ਉਹਨਾਂ ਨੂੰ ਸਪੈਸ਼ਲ ਪੜ੍ਹਾਉਂਦਾ ਸੀ ਔਰ ਉਹ ਵੱਡੇ ਵੱਡੇ ਕਲਾਸ 1 ਦੀਆਂ ਨੌਕਰੀਆਂ ਲੱਗ ਚੁੱਕੇ ਨੇ ਇਸ ਵਕਤ, ਕੁਛ ਰਿਟਾਇਰ ਵੀ ਹੋ ਗਏ ਨੇ। ਤੋ ਲਗਾਤਾਰ ਕਈ ਕਈ ਬੱਚਿਆਂ ਨੇ ਇਸ ਤਰ੍ਹਾਂ ਨੌਕਰੀਆਂ ਲਵਾਈਆਂ ਨੇ। ਔਰ ਦੂਸਰਾ ਗਾਈਡ ਵੀ ਕਰਦੇ ਪਾਸਪੋਰਟ ਵਾਸਤੇ ਜਾਂ ਵੀਜ਼ੇ ਵਾਸਤੇ, ਜਿਹਨੂੰ ਕੋਈ ਪ੍ਰੋਬਲਮ ਹੁੰਦੀ, ਉਹਨਾਂ ਨੂੰ ਸੋਲਵ ਵੀ ਕਰਦੇ। ਜਿਹੜੇ ਬਾਹਰ ਸਾਡੀ ਬਰਾਦਰੀ ਦੇ, ਸਮਾਜ ਦੇ ਬੰਦੇ ਗਏ ਨੇ, ਉਹਨਾਂ ਦੀ ਸਾਰੀਆਂ ਸਮੱਸਿਆਵਾਂ ਵੀ ਹੱਲ ਕੀਤੀਆਂ। ਜਿਹੜੇ ਕੱਚੇ ਸੀ ਉਹਨਾਂ ਨੂੰ ਪੱਕਾ ਵੀ ਕੀਤਾ ਹੈ। ਅਜੇ ਵੀ ਮੇਰਾ ਜਰਮਨੀ 'ਚ ਨਾਂ ਹੈ, ਜਲੰਧਰ, ਹੁਸ਼ਿਆਰਪੁਰ, ਕੋਈ ਵੀ ਮੇਰਾ ਨਾਂ ਪੁੱਛੋ ਵੜਵਾਲ, ਸਾਰੇ ਜਾਣਦੇ ਨੇ।
ਵੜਵਾਲ ਜੀ, ਜਿਸ ਤਰ੍ਹਾਂ ਆਪਾਂ ਹੁਣ ਮੌਜੂਦਾ ਇੰਨੇ ਸਮਿਆਂ ਦੀ ਗੱਲ ਕਰਦੇ ਹਾਂ, ਆਪਾਂ ਸਾਰੀ ਗੱਲ ਕਰ ਲਈ, ਤੁਹਾਡੀ ਪੜ੍ਹਾਈ ਦੀ ਗੱਲ ਕਰ ਲਈ, ਪਰਿਵਾਰ ਦੀ ਗੱਲ ਕਰ ਲਈਏ ਜਾਂ ਆਪਾਂ ਫਾਜ਼ਿਲਕਾ ਜ਼ਿਲ੍ਹੇ ਦੀ ਗੱਲ ਕਰ ਲਈਏ ਵੀ ਜਿਸ ਤਰ੍ਹਾਂ ਉਹ ਪਛੜਿਆ ਏਰੀਆ ਹੈਗਾ, ਹੁਣ ਤੁਸੀਂ ਦਿੱਲੀ ਦੇ ਵਿੱਚ ਇਸ ਟਾਈਮ ਤੁਹਾਡੀ ਰਿਹਾਇਸ਼ ਹੈਗੀ ਹੈ, ਚੰਗਾ ਕਾਰੋਬਾਰ ਹੈ, ਧੀਆਂ ਪੁੱਤਰ ਸੈੱਟ ਹੈਗੇ ਆ, ਤੇ ਤੁਸੀਂ ਹੁਣ ਮੌਜੂਦਾ ਹਾਲਾਤ ਨੂੰ ਕਿਸ ਤਰ੍ਹਾਂ ਦੇਖਦੇ ਹੋ? ਖੁਸ਼ ਹੋ ਇਸ ਤੋਂ ਕਿ ਜਾਂ ਕੋਈ ਤੁਹਾਡੀ ਅਜੇ ਖੁਆਇਸ਼ ਬਾਕੀ ਹੈ ਜੀ?
ਨਹੀਂ, ਮੈਂ ਤਾਂ ਬਿਲਕੁਲ ਸੰਤੁਸ਼ਟ ਹਾਂ ਆਪਣੇ ਆਪ ਤੋਂ। ਬਾਕੀ ਜਿਹੜੇ ਉੱਥੋਂ ਦੇ ਆਪਣੇ ਬਰਾਦਰੀ ਦੇ ਲੋਕ ਨੇ, ਸਮਾਜ ਦੇ ਰਿਸ਼ਤੇਦਾਰ, ਉਹਨਾਂ ਨੂੰ ਗਾਈਡੈਂਸ ਦਿੰਦੇ ਰਹਿੰਦੇ ਹਾਂ। ਉਹਨਾਂ ਨੂੰ ਇਹੀ ਕਹੀਦਾ ਵੀ ਤੁਸੀਂ ਬੱਚਿਆਂ ਨੂੰ ਪੜ੍ਹਾਓ, ਉੱਚੀ ਪੜ੍ਹਾਈ ਕਰਾਓ, ਆਪਣਾ ਕਾਰੋਬਾਰ ਕਰੋ, ਅੱਛੇ ਸਮਾਜ ਸੇਵਾ ਕਰੋ, ਕਿਸੇ ਅੱਛੇ ਧਰਮ ਵਿੱਚ ਵੀ ਰਹੋ, ਜਿਹਦੇ ਕੋਈ ਵੀ ਧਰਮ ਬੁਰਾ ਨਹੀਂ ਹੁੰਦਾ, ਉਹਦੇ 'ਚ ਕੁਛ ਨਾ ਕੁਛ ਸਿੱਖਿਆ ਮਿਲਦੀ ਹੈ। ਤੇ ਉਸ ਬਾਰੇ ਜਿੰਨਾ ਹੋ ਸਕਦਾ ਹੈ, ਉਹਨਾਂ ਸਾਰਿਆਂ ਨੂੰ ਸੇਧ ਦਿੰਦੇ ਰਹਿੰਦੇ ਹਾਂ ਬਈ ਅੱਛੇ ਕੰਮ ਲਈ, ਅੱਛੀ ਪੜ੍ਹਾਈ ਲਈ। ਪ੍ਰੋਗਰੈਸ ਤਾਂ ਹੀ ਹੋਏਗੀ ਜੇ ਬੱਚੇ ਸਾਰੇ ਪੜ੍ਹਨਗੇ, ਤਾਂ ਫਿਰ ਉਹ ਪ੍ਰੋਗਰੈਸ ਆਪਣੇ ਆਪ ਹੁੰਦੀ। ਪੜ੍ਹਾਈ ਤੋਂ ਬਗੈਰ ਤਾਂ ਕੁਛ ਵੀ ਨਹੀਂ। ਬਿਲਕੁਲ ਜੀ। ਤੇ ਪੜ੍ਹਾਈ ਵਾਸਤੇ ਅੱਗੇ ਵਧਣਾ ਚਾਹੀਏ, ਇਹੀ ਮੈਂ ਸੰਦੇਸ਼ਾ ਦੇਣਾ ਚਾਹੁੰਦਾ। ਪੜ੍ਹਾਈ ਤੇ ਅੱਗੇ, ਔਰ ਪੜ੍ਹ ਵੀ ਰਹੇ ਨੇ ਬਾਰਡਰ ਦੇ, ਮੈਂ ਦੇਖਿਆ ਕਾਫੀ ਪੜ੍ਹਾਈ 'ਚ ਹੁਸ਼ਿਆਰ ਵੀ ਨੇ, ਜਿਹੜੇ ਬਾਰਡਰ ਦੇ ਉੱਤੇ ਬਿਲਕੁਲ ਬੈਠੇ ਨੇ, ਉਹਨਾਂ ਦੇ ਬੱਚੇ ਫਸਟ ਵੀ ਆ ਰਹੇ ਨੇ ਔਰ ਅੱਛੇ ਅੱਛੇ ਨੌਕਰੀਆਂ ਵੀ ਪ੍ਰਾਪਤ ਕਰ ਰਹੇ ਨੇ ਤੇ ਔਰ ਅੱਛੇ ਕਾਫੀ ਅੱਗੇ ਵਧ ਰਹੇ ਨੇ।
ਇੱਥੇ ਪਹਿਲਾਂ ਕਾਫੀ ਪਰਿਵਾਰ 'ਚ ਤੁਹਾਡੇ ਨਾਲ ਇੱਥੇ ਕੌਣ ਕੌਣ ਹੈ ਹੋਰ?
ਇੱਥੇ ਮੇਰੇ ਕੋਲ ਮੇਰਾ ਬੇਟਾ ਹੈ, ਜਿਹਦਾ ਆਪਣਾ ਬਿਜ਼ਨਸ ਹੈ ਕੰਸਟਰਕਸ਼ਨ ਕੰਪਨੀ 'ਚ, ਤੇ ਨੂੰਹ ਸਾਡੀ ਉਹ ਪ੍ਰੋਫੈਸਰ ਹੈ।
ਠੀਕ ਹੈ।
ਤੇ ਇੱਕ ਪੋਤਾ ਹੈ, ਤੇ ਇੱਕ ਪੋਤਾ ਪੰਜਵੀਂ 'ਚ ਹੈ, ਤੇ ਪੋਤੀ 11ਵੀਂ 'ਚ ਹੈ, ਉਹ ਮੇਰੇ ਨਾਲ ਮੇਰੀ ਸੇਵਾ ਕਰ ਰਹੇ ਨੇ, ਪੂਰੀ ਕਰ ਰਹੇ ਨੇ। ਤੇ ਬੇਟੀ ਮੇਰੀ ਉਹ ਬਾਹਰ ਫੋਰਨ, ਉਹ ਬਚਪਨ 'ਚ ਹੀ ਬਾਹਰ ਗਈ ਸੀ ਤਾਂ 2-3 ਸਾਲਾਂ 'ਚ, ਤੇ ਉਹ ਬਾਹਰ ਹੀ ਉੱਥੋਂ ਦੀ ਸਿਟੀਜ਼ਨ ਹੀ, ਉਹ ਬਾਹਰ ਹੀ ਨੌਕਰੀ ਕਰਦੀ।
ਸਿਹਤਾਂ ਕਿਵੇਂ ਜੀ ਹੁਣ ਤੁਹਾਡੀ, ਉਮਰ ਕਿੰਨੀ ਕੁ ਹੋ ਗਈ?
ਮੇਰੀ 75 ਸਾਲ, ਹੁਣ 76, 8 ਮਾਰਚ ਨੂੰ ਮੇਰਾ ਜਨਮ ਦਿਨ ਸੀ, ਇਸੇ 8 ਮਾਰਚ ਨੂੰ ਹੋਇਆ, ਹੁਣ 76 ਸ਼ੁਰੂ ਹੋ ਗਿਆ। ਤੇ ਬਾਕੀ ਸਿਹਤ ਹੁਣ ਤੱਕ ਠੀਕ ਸੀ, ਮੈਂ ਡਾਕਟਰ ਕੋਲ ਕਦੇ ਨਹੀਂ ਗਿਆ। ਇਹ 2 ਸਾਲ ਤੋਂ ਥੋੜ੍ਹਾ ਜਿਹਾ ਮੇਰੀ ਕਿਡਨੀ 'ਚ ਪ੍ਰੋਬਲਮ ਹੈ ਤੇ ਬਿਮਾਰ ਹਾਂ। ਬਾਕੀ ਹੁਣ ਵੀ ਮੈਂ ਤੁਰ ਫਿਰ ਲੈਂਦਾ, ਆਪਣੀ ਦਵਾਈ ਆਪ ਲੈਣ ਜਾਂਦਾ ਤੇ ਹਸਪਤਾਲ ਵੀ ਮੈਂ ਆਪਣਾ ਇਕੱਲਾ ਹੀ ਚਲਾ ਜਾਂਦਾ।
ਠੀਕ ਹੈ।
ਕੋਈ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਜੀ। ਅਖੀਰ ਦੇ ਵਿੱਚ ਜਿਸ ਤਰ੍ਹਾਂ ਆਪਾਂ ਖਾਸ ਤੌਰ ਤੇ ਸਿੱਖਿਆ ਦੀ, ਐਜੂਕੇਸ਼ਨ ਦੀ ਗੱਲ ਕੀਤੀ ਹੈ, ਪੜ੍ਹਾਈ ਤੇ ਤੁਸੀਂ ਅੱਗੇ ਵੀ ਮੈਸੇਜ ਦਿੱਤਾ ਹੈਗਾ, ਤੇ ਹੋਰ ਤੁਸੀਂ ਨੌਜਵਾਨਾਂ ਨੂੰ, ਸਮਾਜ ਨੂੰ, ਕਿਉਂਕਿ ਬੜੀ ਵੱਡੀ ਪ੍ਰਾਪਤੀ ਹੈ ਤੁਹਾਡੀ, ਤੁਸੀਂ ਨੌਕਰੀਆਂ ਅੱਵਲ ਦਰਜੇ ਦੀ ਕਰ ਲਈ, ਕੌਂਸਲਰ ਤੁਸੀਂ ਬਣ ਗਏ, ਰਾਜਦੂਤ ਵੀ ਬਣ ਗਏ, ਤੇ ਖਾਸ ਤੌਰ ਤੇ ਹੁਣ ਤੁਸੀਂ ਮੈਸੇਜ ਕੀ ਅਖੀਰ ਦੇ ਵਿੱਚ ਦੇਣਾ ਚਾਹੋਗੇ ਚੈਨਲ ਦੇ ਮਾਧਿਅਮ ਨਾਲ?
ਉਹਨਾਂ ਨੂੰ ਇਹ ਵੀ ਇੱਕ ਨੌਕਰੀ ਵਾਸਤੇ ਪੜ੍ਹਾਈ ਅੱਛੀ ਕਰਨ ਤੇ ਅੱਗੇ ਵੱਡੀ ਤੋਂ ਵੱਡੀ ਜਿਹੜੀ ਪੜ੍ਹਾਈ ਹੈ ਉਹ ਕਰਨ, Union Public Service, Civil Service ਦੇ ਇਮਤਿਹਾਨ ਦੇਣ। ਉਹ ਕਈ ਚੰਡੀਗੜ੍ਹ ਪੜ੍ਹ ਰਹੇ ਨੇ, ਕੋਚਿੰਗ ਲੈ ਰਹੇ ਨੇ, ਦਿੱਲੀ ਵੀ ਰਹਿ ਰਹੇ ਨੇ। ਦਿੱਲੀ 'ਚ ਪੰਜ ਛੇ ਬੱਚੇ ਜਿਹੜੇ ਹੁਣ ਹੀ ਸਿਵਲ ਸਰਵਿਸ ਦਾ ਅਗਲੇ ਮਹੀਨੇ ਇਮਤਿਹਾਨ ਹੁੰਦਾ, ਉਹਦੇ ਵਾਸਤੇ ਤਿਆਰੀ ਮੇਰੇ ਕੋਲ ਆਉਂਦੇ ਨੇ। ਠੀਕ ਹੈ। ਉਹ ਸਲਾਹ ਮਸ਼ਵਰਾ ਲੈਂਦੇ ਨੇ, ਉਹਨਾਂ ਨੂੰ ਟਿਪਸ ਵਗੈਰਾ ਦੇਈਦਾ ਵੀ ਕਿਵੇਂ ਤਿਆਰੀ ਕਰਨੀ, ਕਿਵੇਂ ਇਹ ਭਰਤੀ ਕਰਨੀ। ਪੜ੍ਹਾਈ ਇੱਕ ਤਰ੍ਹਾਂ ਦੀ ਭਰਤੀ ਹੁੰਦੀ। ਤੇ ਉਸ ਵਿੱਚ ਅੱਗੇ ਆਉਣ, ਹੋ ਸਕਦਾ ਆਉਣ ਵਾਲੇ ਸਮੇਂ 'ਚ ਕੁਝ ਬੱਚੇ ਹੋਰ ਵੀ ਅੱਛੇ ਅੱਛੇ ਪੋਸਟਾਂ, ਡੀਸੀ, ਐਸਐਸਪੀ ਲੱਗਣੇ ਸ਼ੁਰੂ ਹੋ ਜਾਣ।
ਤੁਹਾਡਾ ਕਦੇ ਇਹ ਮਨ ਨਹੀਂ ਕੀਤਾ ਵੀ ਜਿਸ ਤਰ੍ਹਾਂ ਇੱਥੇ ਬੱਚੇ ਆਉਂਦੇ ਤੁਹਾਡੇ ਕੋਲ, ਦਿੱਲੀ ਦੇ ਵਿੱਚ ਆਉਂਦੇ ਆ, ਤੇ ਪੰਜਾਬ ਦੇ ਵਿੱਚ ਜਾ ਕੇ ਖਾਸ ਤੌਰ ਤੇ ਆਪਣੇ ਜ਼ਿਲ੍ਹੇ ਦੇ ਵਿੱਚ ਬੱਚਿਆਂ ਨੂੰ ਗਾਈਡ ਕੀਤਾ ਜਾਵੇ, ਜਿਹਨੂੰ ਕੈਰੀਅਰ ਗਾਈਡੈਂਸ ਕਹਿੰਦੇ ਆ, ਉਸ ਤਰ੍ਹਾਂ ਦਾ ਕਦੀ ਖਿਆਲ ਨਹੀਂ ਆਇਆ ਤੁਹਾਡੇ ਮਨ 'ਚ?
ਨਹੀਂ, ਉਹ ਤਾਂ ਖਿਆਲ ਉਹ ਤਾਂ ਮੈਂ ਕਰ ਹੀ ਰਿਹਾ। ਮੈਂ ਸਿਰਫ ਪੰਜਾਬ ਵਿੱਚ ਨਹੀਂ, ਅਲਵਰ, ਗੰਗਾ ਨਗਰ, ਊਧਮ ਸਿੰਘ ਨਗਰ, ਉੱਤਰਾਖੰਡ, ਯੂਪੀ, ਜਿੱਥੇ ਸਾਡੇ ਜਿਹੜੇ ਉਹ ਮੈਨੂੰ ਬੁਲਾਉਂਦੇ ਵੀ ਨੇ ਸਨਮਾਨ, ਉੱਥੇ ਮੈਂ ਹਫ਼ਤਾ ਹਫ਼ਤਾ ਰਹਿ ਕੇ ਆਉਂਦਾ ਰਿਟਾਇਰਮੈਂਟ ਤੋਂ ਬਾਅਦ। ਪਹਿਲੇ ਤੇ ਇਤਨਾ ਨਹੀਂ ਸੀਗਾ। 2015 ਸਾਲ ਰਿਟਾਇਰ ਦੇ ਹੋ ਗਏ, ਉੱਥੇ ਜਾਈਦਾ, ਉਹਨਾਂ ਦੇ ਕਲਾਸਾਂ ਲਗਾਈਦਾ, ਉਹਨਾਂ ਨੂੰ ਇਕੱਠੇ ਕਰਕੇ ਸਕੂਲ ਦੇ ਵਿੱਚ ਲੈਕਚਰ ਦੇ ਕੇ, ਪੰਜਾਬ ਵਿੱਚ ਵੀ, ਹਰਿਆਣੇ 'ਚ, ਉਹ ਮੈਂ ਕੰਮ ਕਾਫੀ ਕਰਿਆ ਹੈ, ਉਹਦਾ ਕੁਝ ਨਤੀਜੇ ਵੀ ਮਿਲੇ ਨੇ। ਐਸੀ ਗੱਲ ਨਹੀਂ। ਉਹਨਾਂ ਨੂੰ ਕੈਰੀਅਰ ਗਾਈਡੈਂਸ ਦੇ ਕੇ ਵੀ ਤੁਹਾਨੂੰ ਸਿਰਫ ਬੀਏ ਹੀ ਨਹੀਂ ਕਰਨੀ ਚਾਹੀਦੀ, ਕੋਈ ਟੈਕਨੀਕਲ ਕੋਰਸ ਕਰਨਾ ਚਾਹੀਦਾ ਹੈ। ਜਾਂ ਤੁਸੀਂ ਪੜ੍ਹਾਈ ਨਹੀਂ ਕਰ ਸਕਦੇ ਤਾਂ ਟੈਕਨੀਕਲ ਕੋਈ ਤਰਖਾਣ ਦਾ ਕੰਮ ਸਿੱਖ ਲਓ, ਪਲੰਬਰ ਦਾ ਸਿੱਖ ਲਓ, ਬਿਜਲੀ ਦਾ ਸਿੱਖ ਲਓ, ਉਹਦੇ ਵਿੱਚ ਵੀ ਰੋਟੀ ਅੱਛੀ ਖਾ ਸਕਦਾ ਹੈ। ਤਾਂ ਕਈ ਤਰ੍ਹਾਂ ਦੇ ਉਹਨਾਂ ਅਲੱਗ-ਅਲੱਗ ਫੀਲਡ ਦੇ ਵਿੱਚ ਉਹਨਾਂ ਨੂੰ ਗਾਈਡ ਕਰੀਦਾ।
ਜਿਸ ਤਰ੍ਹਾਂ ਹੁਣ ਆਪਾਂ ਗੱਲ ਕਰਦੇ, ਤੁਸੀਂ ਅਲੱਗ-ਅਲੱਗ ਫੀਲਡ ਹੈਗੇ, ਸਰਵਿਸ ਹੈਗੀਆਂ, ਪੰਜਾਬ ਦੇ ਵਿੱਚ ਆਪਾਂ ਗੱਲ ਕਰਦੇ ਜਾਂ ਇੰਡੀਆ ਭਾਰਤ ਦੇ ਵਿੱਚ ਗੱਲ ਕਰਦੇ ਆ, ਇਸ ਤਰ੍ਹਾਂ ਜਿਵੇਂ ਹੁਣ ਬੱਚੇ ਫੋਰਨ ਦੇ ਵਿੱਚ ਜਾ ਰਹੇ ਆ, ਖਾਸ ਤੌਰ ਤੇ ਮਾਈਗ੍ਰੇਸ਼ਨ ਹੋ ਰਹੀ ਵੱਡੇ ਪੱਧਰ ਤੇ, ਉਹਦੇ ਕੁਝ ਸਵਾਲ ਵੀ ਹੁੰਦੇ ਤੇ ਕਿੰਤੂ ਪਰੰਤੂ ਵੀ ਹੋ ਰਹੇ ਬਹੁਤ ਵੱਡੇ ਪੱਧਰ ਤੇ, ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਫੋਰਨ ਵਿੱਚ ਵੀ ਠੀਕ ਹੈ, ਥੋੜ੍ਹਾ ਜਿਹਾ ਇਹ ਹੈ ਵੀ ਸਮਾਜ ਦੇ ਵਿੱਚ ਥੋੜ੍ਹਾ ਜਿਹਾ ਟੁੱਟ ਜਾਂਦਾ ਜਿਹੜਾ ਬਾਹਰ ਰਹਿੰਦਾ ਹੈ। ਲੇਕਿਨ ਹੁਣ ਉਹ ਗੱਲ ਨਹੀਂ ਰਹੀ, ਹੁਣ ਕਮਿਊਨੀਕੇਸ਼ਨ ਸਾਧਨ ਤਾਂ ਵੱਧ ਗਿਆ ਹੈ। ਇੱਥੇ ਫੋਨ ਤੇ, ਮੋਬਾਈਲ ਤੇ ਗੱਲਾਂ ਹੋ ਜਾਂਦੀਆਂ ਨੇ, ਅੱਧਾ ਅੱਧਾ ਘੰਟਾ ਗੱਲ ਹੁੰਦੀ, ਕੋਈ ਪੈਸੇ, ਅੱਗੇ ਤਾਂ ਪੈਸੇ ਲੱਗਦੇ ਸੀ ਫੋਨ ਤੇ, ਹੁਣ ਫੋਨ ਵੀ ਸਾਰੇ ਫ੍ਰੀ ਹੋ ਗਏ ਨੇ। ਤੋ ਹਵਾਈ ਜਹਾਜ਼ ਵੀ ਤਾਂ ਇੱਥੋਂ ਇੰਗਲੈਂਡ ਜਾਣਾ ਹੈ ਤਾਂ ਦਿਨ ਵਿੱਚ ਤਿੰਨ ਫਲਾਈਟਾਂ ਜਾ ਰਹੀਆਂ ਨੇ, ਇਸ ਤਰ੍ਹਾਂ ਕੈਨੇਡਾ ਵੀ ਜਾ ਰਹੀਆਂ ਨੇ। ਉੱਥੇ ਤਾਂ ਸ਼ਹਿਰ ਵਸੇ ਹੋਏ ਨੇ, ਪੰਜਾਬੀ ਇਤਨੇ ਨੇ ਕਿ 70, 80, 80 ਲੱਖ ਤਾਂ ਇੰਗਲੈਂਡ ਵਿੱਚ ਨੇ। ਪੰਜਾਬ ਦੇ ਖਾਸ ਤੌਰ ਤੇ ਨੇ, ਕੈਨੇਡਾ 'ਚ ਉਹ ਤਾਂ ਪਤਾ ਨਹੀਂ ਚੱਲਦਾ ਵੀ ਇਹ ਪੰਜਾਬ ਹੈ ਕਿ ਦੂਸਰਾ ਹੈ। ਤੇ ਉਹਨਾਂ ਨੂੰ ਸ਼ਾਦੀ ਦੀ ਵੀ ਇਤਨੀ ਪ੍ਰੋਬਲਮ ਨਹੀਂ, ਕਿਸੇ ਦੇ ਚਾਰ ਭੂਆ ਨੇ ਤੇ ਚਾਰੇ ਭੂਆ ਉੱਥੇ ਨੇ, ਉਹਦੇ ਮਾਸੀਆਂ ਉੱਥੇ ਨੇ, ਆਪਣੇ ਆਪ ਰਿਸ਼ਤੇ ਲੱਭ ਲੈਂਦੇ ਨੇ।
ਪਰਿਵਾਰ ਹੀ ਉੱਥੇ।
ਉੱਥੇ ਵਿਆਹ ਹੀ ਉੱਥੇ ਕਰ ਲੈਂਦੇ ਨੇ, ਮਤਲਬ ਉਹਨਾਂ ਨੂੰ ਰਿਸ਼ਤੇਦਾਰ ਇਕੱਠੇ ਕਰਨ ਦੀ ਲੋੜ ਨਹੀਂ, ਉੱਥੇ ਹੀ ਬੈਠੇ ਨੇ। ਹਾਂਜੀ। ਤੋ ਇੰਨੀ ਸਮੱਸਿਆ ਨਹੀਂ ਹੈ, ਲੇਕਿਨ ਕੁਝ ਜੋ ਤਰੁੱਟੀਆਂ ਆਉਂਦੀਆਂ ਨੇ, ਉੱਥੇ ਵੀ ਨੇ ਤੇ ਇੱਥੇ ਵੀ ਆਉਂਦੀਆਂ ਨੇ। ਇੱਥੇ ਜਿਹੜੇ ਹੁਣ ਨਸ਼ੇ 'ਚ ਪੈ ਰਹੇ ਨੇ ਤੇ ਇੱਥੇ ਵੀ ਕਈ ਖਰਾਬ ਹੋ ਜਾਂਦੇ ਨੇ, ਇੱਥੇ ਵੀ ਨਹੀਂ, ਸਮਾਜ ਵਿੱਚ ਭੈਣ ਭਰਾਵਾਂ ਨਾਲ ਪਿਆਰ ਕਈਆਂ ਦਾ ਨਹੀਂ ਹੁੰਦਾ, ਤਾਂ ਉਹ ਤਾਂ ਸਾਰੀ ਜਗ੍ਹਾ ਹੈਗਾ। ਲੇਕਿਨ ਉੱਥੇ ਦਾ ਰਹਿਣ ਸਹਿਣ ਤੇ ਉੱਥੋਂ ਦਾ ਜਿਹੜਾ ਬੇਈਮਾਨੀ ਘੱਟ ਹੋਣੀ। ਮੈਂ ਜਰਮਨੀ 'ਚ ਰਿਹਾ ਔਰ ਮੈਂ ਕਿੰਨੇ ਸਾਲਾਂ ਤੋਂ ਮਤਲਬ ਕਿ ਝੂਠ ਬੋਲਣਾ ਛੱਡਿਆ ਹੀ, ਉੱਥੇ ਕੋਈ ਝੂਠ ਨਹੀਂ ਬੋਲਦਾ। ਫੋਰਨ 'ਚ ਨਹੀਂ ਬੋਲਦਾ, ਮੈਨੂੰ ਵੀ ਆਦਤ ਆਈ, ਮੈਂ ਕੋਈ ਝੂਠ ਬੋਲਣਾ ਨਹੀਂ, ਚਾਹੇ ਕੁਛ ਹੋ ਜਾਏ। ਤਾਂ ਉੱਥੋਂ ਦਾ ਸਿਸਟਮ ਅੱਛਾ ਹੈ, ਜਿਹਦੇ ਕਰਕੇ ਉਹ ਤਰੱਕੀ ਕਰ ਗਏ ਨੇ। ਬੇਈਮਾਨੀ ਨਹੀਂ, ਰਿਸ਼ਵਤਖੋਰੀ ਨਹੀਂ ਹੈ, ਬਹੁਤ ਕੰਟਰੀ। ਇਸ ਕਰਕੇ ਉਹ ਤਾਂ ਸਾਡੇ ਤੋਂ ਬਾਅਦ ਆਜ਼ਾਦ ਹੋਏ, ਸਾਡੇ ਤੋਂ ਅੱਗੇ ਨਿਕਲ ਗਏ ਨੇ। ਉੱਥੇ ਇੰਨਾ ਮਤਲਬ ਕੋਈ ਰੋਟੀ, ਚਾਹੇ ਮਜ਼ਦੂਰ ਹੈ, ਉਹ ਵੀ ਰੋਟੀ ਅੱਛੀ ਖਾਂਦਾ ਹੈ।
ਭਾਈ ਸਾਹਿਬ, ਭਾਈ ਗੁਰਦੀਪ ਸਿੰਘ ਜੀ, ਤੁਸੀਂ ਸਾਡੇ ਚੈਨਲ ਨਾਲ ਜੁੜੇ, Sadi Dharti Sade Lok ਨਾਲ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਸਾਡੇ ਨਾਲ ਭਾਈ ਸਾਹਿਬ, ਭਾਈ ਗੁਰਦੀਪ ਸਿੰਘ ਵੜਵਾਲ ਜੀ, ਜਿਨ੍ਹਾਂ ਦੇ ਅਸੀਂ ਪਰਿਵਾਰ ਬਾਰੇ ਵੀ, ਸਿੱਖਿਆ ਬਾਰੇ ਵੀ, ਔਰ ਜਿਹੜੀ ਸਫਲਤਾ ਦੀ ਜਿਹੜੀ ਇਹਨਾਂ ਦੀ ਕਹਾਣੀ ਹੈਗੀ, ਜੀਵਨ ਦੇ ਵਿੱਚ ਸਫਲਤਾ ਦੀ ਕਹਾਣੀ, ਉਹ ਵੀ ਤੁਹਾਡੇ ਨਾਲ ਅਸੀਂ ਇਹ ਚੈਨਲ ਦੇ ਮਾਧਿਅਮ ਰਾਹੀਂ ਸਾਂਝੀ ਕੀਤੀ ਹੈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਅਸੀਂ ਸਟੋਰੀ ਕੀਤੀ ਹੈ, ਸਫਲਤਾ ਦੀ ਸਟੋਰੀ ਕੀਤੀ ਹੈ ਭਾਈ ਗੁਰਦੀਪ ਸਿੰਘ ਵੜਵਾਲ ਜੀ ਨਾਲ, ਤੇ ਜ਼ਰੂਰ ਪਸੰਦ ਆਈ ਹੋਊਗੀ। ਖਾਸ ਤੌਰ ਤੇ ਜਿਹੜਾ ਇਹਨਾਂ ਨੌਜਵਾਨਾਂ ਨੂੰ ਮੈਸੇਜ ਦਿੱਤਾ ਕਿ ਪੜ੍ਹਾਈ ਦੀ, ਵੇਖੋ, ਸਿੱਖਿਆ ਦੀ ਇੱਕ ਖਾਸ ਉਮਰ ਹੁੰਦੀ ਹੈ। ਸੋ ਉਸ ਖਾਸ ਉਮਰ ਦੇ ਵਿੱਚ ਬੱਚਿਆਂ ਨੂੰ, ਯੰਗ ਏਜ ਦੇ ਵਿੱਚ ਜਦੋਂ ਬੱਚੇ ਹੁੰਦੇ ਆ, ਇੱਕ ਉਹਨਾਂ ਨੂੰ ਮਨ ਲਾ ਕੇ ਪੜ੍ਹਨਾ ਚਾਹੀਦਾ ਔਰ ਚੰਗੀਆਂ ਜਿਹੜੀਆਂ ਸਰਵਿਸ ਉਹਦੇ ਵਿੱਚ ਵੱਡੇ ਮੁਕਾਮ ਤੇ ਪਹੁੰਚਣਾ ਚਾਹੀਦਾ, ਕਿਉਂਕਿ ਵੇਲੇ ਦੀ ਨਿਵਾਜ ਤੇ ਕੁਵੇਲੇ ਦੀਆਂ ਟੱਕਰਾਂ। ਸੋ ਨੌਜਵਾਨਾਂ ਨੂੰ ਜ਼ਰੂਰ ਚੰਗੀ ਸਿਹਤ, ਸਿੱਖਿਆ ਲੈਣੀ ਚਾਹੀਦੀ ਸਮੇਂ ਅਨੁਸਾਰ ਔਰ ਵੱਡੀਆਂ ਜਿਹੜੀਆਂ ਪ੍ਰਾਪਤੀਆਂ ਕਰਨੀਆਂ ਚਾਹੀਦੀਆਂ। ਤੇ ਇਸ ਜਿਹੜੀ ਵੀਡੀਓ ਨੂੰ ਜ਼ਰੂਰ, ਸਾਡੀ ਜਿਹੜੀ ਵੀਡੀਓ ਹੈਗੀ, ਉਹਨੂੰ ਪਸੰਦ ਕਰਨਾ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਜ਼ਰੂਰ ਸਬਸਕ੍ਰਾਈਬ, ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।